ਛੋਟੀ ਉਮਰ ਦੀ ਹੈ।
ਵੀਡੀਓ ਸਟਾਰਟ ਹੋ ਗਈ ਬਈ।
ਵੀਡੀਓ ਤਾਂ ਵੌਇਸ ਓਵਰ ਕਰਾਂਗੇ ਆਪਾਂ ਜੀ ਸਾਰੀ ਦੀ।
ਵੀਡੀਓ ਸਟਾਰਟ ਹੋ ਗਈ।
ਬਸ ਓਕੇ।
ਅਮਰੀਕਾ ਉਹ ਉੱਥੇ ਟਰਾਲੀ ਕੋਲੇ ਜਾ, ਨਾਲੇ ਚਾਹ ਪੀ ਲਾ।
ਉਹ ਕਿੱਥੇ ਸਿਸਟਮ ਆ?
ਟਰਾਲੀ ਕੋਲੇ ਪਿਆ ਸਾਰਾ ਕੁਛ। ਤੇਰੇ ਕਦੋਂ ਗਏ ਉਹ ਬੰਦੇ ਓਏ?
ਦੇਖ ਕੇ
ਦੇਖ ਕੇ ਨਹੀਂ ਆਏ ਹਜੇ ਉਹ?
ਨਹੀਂ ਤਾਂ ਮੈਂ ਤਾਂ ਘਰੇ ਨਹੀਂ ਗਿਆ ਹੈਗਾ, ਆਏ ਉਹ ਬਾਰਾਂ ਪੂਰਾ ਵਜੇ, ਗਿਆਰਾਂ ਕੁ ਵਜੇ।
ਅੱਜ ਚਲਾ ਦੇਣਗੇ। ਆ ਸ਼ੈੱਡ ਦੀ ਲੈ ਲਾ ਬਾਹਰੋਂ ਜੇ ਮੜੀ ਓਏ ਬਾਈ। ਹੁਣ ਇਧਰੋਂ ਆਏ ਆ ਦੇਖੀ ਈ ਆਏ ਆਏ
ਹੂੰ ਲਾਵਾਂਗੇ ਸਾਰੇ ਕਾਸੇ ਹੀ ਲਾਵਾਂਗੇ ਯਾਰ। ਉਹ ਡੱਬਾ ਇਹ ਲਈ ਚੱਕ ਕੇ ਪਲਾਸਟਿਕ ਵਾਲਾ ਫਿਲਟਰ।
ਹੁਣ ਕੱਟਦਾ। ਚਲ ਮੈਂ ਨਹੀਂ ਚੱਕ
ਹਾਂ, ਇਹਨੂੰ ਕੱਟ ਦੇ। ਇਹਦੇ ਨਾਲ ਨਾ ਆ ਮੈਨੂੰ ਨਹੀਂ ਜਾਣਾ। ਉਹ ਨਹੀਂ ਕਹੀ ਇਹਨੇ ਗੱਲ।
ਸਾਡੇ ਸ਼ੈੱਡ 'ਚ ਪਲਾ ਲੱਗਦਾ ਸੱਚੂ।
ਆ ਲੈ ਬਈ, ਆ ਬਈ ਇੱਥੇ ਤੱਕ ਆ ਜੂਗੀ ਹਨਾ। ਪਹਿਲਾ ਫੋਗਰ ਆਪਾਂ ਇੱਥੇ ਜੇ ਲਾ ਲਈਏ ਨਾ ਉਰੇ ਜੀ।
ਬਸ ਆ ਇਸ ਹਿਸਾਬ ਦੇ ਅਮਰੀਕ ਦੇਖ ਕਿੰਨੇ ਲੱਗਣਗੇ, ਪੰਜ ਤਾਂ ਲੱਗਣ ਹੀ ਲੱਗਣਗੇ।
ਹਾਂ, ਬਸ ਇੱਥੋਂ ਸਟਾਰਟ। ਇਹਦੇ ਚਾਹੀਦਾ ਨੰਬਰਦਾਰ ਪੱਤੀ ਲੈ ਆਈ ਓਏ, ਸੁਰਾਖ ਮਾਰ ਕੇ ਤੋ ਇਹ 'ਚ ਨਾਟ ਕੱਸਦੀ ਜੇ ਊਂ ਹਿਸਾਬ 'ਚ ਕਰਦੇ ਹੋ।
ਹਾਂ ਹੂੰ
ਇੱਥੋਂ ਇਹ ਬਾਹਲੀ ਲੋੜ ਨਹੀਂ ਪੈਂਦੀ, ਇੱਥੋਂ ਜਮਾ ਉਹ ਸਿੱਧਾ ਕੰਧ 'ਚ ਵਗ ਜੂਗਾ, ਵਿਚਾਲੇ ਇੱਕ ਦੋ ਥਾਈਂ ਰੱਸੀ ਨਾਲ ਵੱਜ ਜੂਗਾ।
ਬਸ ਹੁਣ ਆਪਾਂ ਕਰੀ ਚੱਲਾਂਗੇ ਨਾਲ ਦੀ ਸੈਟਿੰਗ।
ਉਹ ਤਾਰ ਵੱਜਦੀ ਹੁੰਦੀ ਆ ਤੇ ਤਾਰ ਹੈਦਾ ਜਗਾੜਾ ਕੀ ਕਰਨਾ ਹੋਇਆ।
ਅਮਰੀਕ ਦੇਖੀ ਕਿੰਨੇ ਲੱਗਣਗੇ ਸਟੈਪ ਜਾਂ ਦੇਖੀ, ਪੰਜ ਪੰਜ ਫੁੱਟ ਤੇ ਕਿਹਾ ਪ੍ਰਧਾਨ ਨੇ।
ਉਹ ਤਾਂ ਆਪਾਂ ਹੇਠ ਹੀ ਵਿਛਾ ਲੈਂਦੇ, ਤਾਰ ਲੋੜ ਹੀ ਨਹੀਂ।
ਵਿਛਾ ਲਾ। ਹਾਂ ਹਾਂ ਵਿਛਾ ਲਾ ਨੀਲੀ ਤਾਰ ਬਾਈ ਨੂੰ।
ਕੋਈ ਨੀ, ਪਹਿਲਾਂ ਉਹ ਕਰ ਲੈਂਦੇ ਨੂੰ।
ਇੱਥੋਂ ਵੀ ਚੱਕੋ ਬਈ, ਐਂ ਕਰੋ। ਮਿਸਤਰੀ ਆਇਆ ਬਈ ਇਹ ਚਲਬੂਟੀ ਤੋਂ, ਗੋਲੀਆਂ ਗਾਲੀਆਂ ਇਹਦਾ ਖਾਂਦਾ ਭਰਾਵਾ ਇਹ,
ਜੀ ਵਾਲੀਆਂ ਹੀ ਖਾ ਲੈਂਦੇ ਦੋ,
ਜੀ ਵਾਲੀਆਂ ਵੀ ਖਾਂਦਾ ਬਈ। ਭੁੱਕੀ ਹੁਣ ਇਹਨੇ ਬਈ ਭੁੱਕੀ ਦੇ ਦੋ ਚਮਚੇ ਖਾਦੇ ਇਕੱਠੇ, ਉੱਤੋਂ ਦੀ ਪੀ ਲਈ ਚਾਹ।
ਤਾਂ ਹੀ ਇੰਨਾ ਤਾਂ ਤੇਜ਼ ਚੱਲਦਾ ਸੀ
ਹੂੰ ਤੇ ਬਾਕੀ ਬਾਈ ਉਹ ਜਿਹੜੇ ਅੱਜ ਕੱਲ੍ਹ ਮੁੰਡੇ ਜਿਹੇ ਲਾਉਂਦੇ ਆ ਸਰਾਣੇ ਜੇ ਬਾਈ, ਉਹ ਉਹ ਨਹੀਂ ਲਾਉਂਦਾ ਬਾਈ ਇਹ, ਉਹ ਨਹੀਂ ਲਾਉਂਦਾ, ਉਹ ਨਹੀਂ ਲਾਉਂਦਾ।
ਨਾ। ਉਹ ਨਾ ਉਹ ਸਭ ਤੋਂ ਸੜੀ ਚੀਜ਼ ਹੈ, ਉਹ ਸੜੀ ਚੀਜ਼ ਉਹਨਾਂ ਨੇ ਉਹ ਨਹੀਂ।
ਇਹ ਬਾਈ ਪੁਰਾਣਾ ਬੰਦਾ, ਇਹ ਪੁਰਾਣਾ ਜਰਦਾ ਨਹੀਂ ਹੁੰਦਾ ਸੀ ਬਿੱਲਾ ਬਿੱਲਾ, ਉਹ ਹੱਥਾਂ ਤੇ ਮਸਲ ਕੇ ਘੰਟਾ ਬਾਈ ਜਰਦਾ ਹੀ ਮਸਲ ਗਿਆ, ਉੱਥੇ ਟਰਾਲੀ ਕੋਲੇ ਲੱਤਾਂ ਸਾਲ ਕੇ ਬਹਿ ਗਿਆ।
ਹਾਂ, ਪੁਰਾਣਾ ਮਾਲ ਖਾਂਦੇ ਆ ਉਹ ਖਾ। ਹੂੰ।
ਤੇ ਪੈਂਦਾ ਜੀ ਬਾਕੀ ਬੰਦਰ ਵਾਲਿਆਂ ਨੇ ਵੀਡੀਓ ਦੇਖ ਲਈ ਵੀ ਜਰਦਾ ਵੀ ਲਾਉਂਦਾ ਗਾ, ਨਾਨਕ ਗਾਲਾਂ ਦੇਊ।
ਨਾ ਉਹਨਾਂ ਨੂੰ ਤਾਂ ਪਤਾ ਫਿਰ
ਤੇ ਬਾਕੀ
ਇਹਦਾ ਯਾਰ ਆਹ ਪੱਖਾ ਨੁਕਸਾਨ ਖਾ ਜੂ ਨਾ ਯਾਰ ਤੇਰਾ।
ਉਹਦੇ ਉੱਤੋਂ ਦੀ ਸੁੱਟਾਂਗੇ ਅਮਰੀਕਾ।
ਇਹਦੇ ਵੀ ਜੋੜ ਜਿਹਾ ਤਾਂ ਲੱਗ ਜਾਂਦਾ ਹੁੰਦਾ ਨਾ। ਲੈ ਓਏ,
ਛੱਡ ਦੇ।
ਆਹ ਤਾਂ ਛੱਡ ਦੇ।
ਆ ਆ ਤਾਂ ਮੈਂ ਛੱਡਤਾ ਲੈ ਭਾਈ, ਛੱਡ ਚੱਲ ਗਿਆ ਸੀ। ਚਾਚਾ, ਬਣਾ ਕੇ ਰੱਖੋ ਕੁਛ, ਅਸੀਂ ਆ ਕੇ ਤੁਹਾਡੇ ਕੋਲ ਹੀ ਆਉਣੇ ਆ ਆਉਣੇ ਆ। ਬਰੀਕ ਵੀ ਸਾਡੇ ਕੋਲ ਹੀ ਆ, ਬਰੀਕ ਵੀ।